ਮਨਾਉਣ ਲਈ ਇਕੱਠੇ ਹੋਏ ਆ। ਆਪਾਂ ਜਾਣਦੇ ਹਾਂ ਕਿ ਕਾਲੇ ਕਾਨੂੰਨਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਧਰਨਾ ਚੱਲ ਰਿਹਾ, ਜਿਸ ਵਿੱਚ ਜਗਜੀਤ ਸਿੰਘ ਡੱਲੇਵਾਲ ਲਗਭਗ ਪੰਜਾਹ ਦਿਨ ਤੋਂ ਮਰਨ ਵਰਤ ਤੇ ਬੈਠੇ ਹਨ। ਆਪਣਾ ਸਭ ਦਾ ਫਰਜ਼ ਬਣਦਾ ਹੈ ਕਿ ਕਿਸਾਨ ਹੋਣ ਨਾਤੇ ਆਪਾਂ ਵੀ ਉਹਨਾਂ ਦਾ ਸਾਥ ਦਈਏ ਤੇ ਕਿਸਾਨ ਯੂਨੀਅਨ ਸਿੱਧੂਪੁਰ ਨਾਲ ਰਲ ਕੇ ਅੱਜ ਲੋਹੜੀ ਤੇ ਕਾਲੇ ਕਾਨੂੰਨਾਂ ਨੂੰ ਸਾੜੀਏ। ਇਸ ਲਈ ਆਪਾਂ ਪਿੰਡ ਡੋਕ ਵਿੱਚ ਲੋਹੜੀ ਦੀ ਅੱਗ ਵਿੱਚ ਕਾਲੇ ਕਾਨੂੰਨਾਂ ਨੂੰ ਸਾੜਦੇ ਹੋਏ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਈ ਅਰਦਾਸ ਕਰੀਏ ਅਤੇ ਸਰਕਾਰ ਵਿਰੁੱਧ ਵਿਰੁੱਧ ਨਾਅਰੇ ਲਾਈਏ। ਮੋਦੀ ਸਰਕਾਰ ਪੰਜਾਬ ਸਰਕਾਰ ਮੋਦੀ ਸਰਕਾਰ ਪੰਜਾਬ ਸਰਕਾਰ ਕਾਲੇ ਕਾਨੂੰਨ ਕਾਲੇ ਕਾਨੂੰਨ
ਮੁਰਦਾਬਾਦ, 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 ਮੁਰਦਾਬਾਦ। ਵਾਪਸ ਲਓ, ਵਾਪਸ ਲਓ।
ਮੋਦੀ ਮਰ ਗਿਆ,
ਹਾਏ ਹਾਏ,
ਮੋਦੀ ਮਰ ਗਿਆ।
ਚੱਲ ਸੀਰਾ। ਇਹ ਬਾਈ ਆਪਾਂ ਨਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਾਂ ਨੂੰ ਇਹ ਝੂਠ ਨਹੀਂ, ਇਹ ਇਹ ਆਪਣੇ ਤੇ ਆਏ ਖੜੇ ਸਮਝ ਲਓ ਤੁਸੀਂ, ਇਹ ਚੀਜ਼ ਨੂੰ ਮੰਨ ਕੇ ਚੱਲੋ ਜੇ ਆਪਾਂ ਹਾਂ।
ਵਿਖਾ ਕਿਵੇਂ ਬਣਾਈ।